ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਬਣਾ ਰਹੇ ਹਾਂ ਵਾਲਾਂ ਵਾਸਤੇ ਲਾਉਂਦੇ ਹਾਂ ਆਪਾਂ ਇੱਕ ਪੇਸਟ ਬਣਾ ਕੇ, ਹਫਤੇ 'ਚ ਇੱਕ ਦੋ ਵਾਰੀ ਲਾਈ ਦੀ। ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਤੇ ਉਹਦੇ 'ਚ ਕੀ ਕੀ ਪੈਂਦਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਲੈ ਲਏ ਆਪਾਂ ਰਾਈਸ, ਚੌਲ, ਇਹਨਾਂ ਨੂੰ ਬੋਇਲ ਕਰਕੇ ਰੱਖ ਲਿਆ ਤੇ ਬਿਲਕੁਲ ਇਹ ਬਣ ਚੁੱਕੇ ਆ, ਦੇਖ ਸਕਦੇ ਆ ਤੁਸੀਂ। ਬਹੁਤ ਵਧੀਆ ਇਹ ਜਿਹੜਾ ਹੈਗਾ ਨੁਕਤਾ ਬਹੁਤ ਹੀ ਵਧੀਆ। ਮੈਂ ਖੁਦ ਦਾ ਟਰਾਈ ਨਹੀਂ ਮਤਲਬ ਕਰ ਰਹੀ, ਲਾ ਰਹੀ ਹਾਂ ਕਾਫੀ ਟਾਈਮ ਤੋਂ ਤੇ ਬਹੁਤ ਵਧੀਆ ਇਹਦਾ ਰਿਜ਼ਲਟ। ਤੇ ਮੈਂ ਜਦੋਂ ਦੀ ਇੰਡੀਆ ਤੋਂ ਆਈ ਹਾਂ, ਇੰਡੀਆ ਜਦੋਂ ਗਏ ਹਾਂ ਵੈਸੇ ਉੱਥੇ ਵੀ ਕੇਸ ਬਹੁਤ ਝੜਨ ਲੱਗ ਗਏ ਸੀ ਤੇ ਫਿਰ ਆ ਕੇ ਮੈਂ ਇੱਥੇ ਸ਼ੁਰੂ ਕੀਤਾ ਤੇ ਤਕਰੀਬਨ ਮੈਨੂੰ ਹੋ ਗਿਆ 2 ਮਹੀਨੇ ਹੋ ਗਏ ਤਕਰੀਬਨ, ਤੇ ਬਸ ਟਾਈਮ ਨਹੀਂ ਸੀ ਲੱਗਦਾ ਤੇ ਅੱਜ ਸੋਚਿਆ ਕਿ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਹਾਂ। ਚੌਲਾਂ ਨੂੰ ਆਪਾਂ ਕੱਢ ਲਿਆ, ਇਹਨਾਂ ਨੂੰ ਹੁਣ ਠੰਡੇ ਹੋਣ ਵਾਸਤੇ ਰੱਖ ਦਿੰਦੇ ਹਾਂ ਤੇ ਹੋਰ ਆਪਾਂ ਇਹਦੇ 'ਚ ਕੀ ਕੀ ਪਾਉਂਦੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਇੱਧਰ ਆਪਾਂ ਸਬਜ਼ੀ ਦਾ ਸਮਾਨ ਵੀ ਰੱਖਿਆ ਹੋਇਆ ਕੱਟ ਕੇ। ਇੱਧਰ ਚਾਹ ਬਣਾ ਦਈਏ ਮਨਜਿੰਦਰ ਨੂੰ ਤੇ ਇੱਧਰ ਵਿਰਾਜ ਸਿੰਘ ਆ ਗਿਆ, ਆ ਗਿਆ ਮੇਰਾ ਸੋਨਾ। ਵਿਰਾਜ ਸਿੰਘ ਦੇ ਲੱਗੇ 3 ਇੰਜੈਕਸ਼ਨ ਇਕੱਠੇ ਹੀ ਸਾਲ ਵਾਲੇ। ਨਹੀਂ ਬੁੱਚੋ, ਮੈਂ ਨਹੀਂ ਚੁੱਕਣਾ, ਮੈਂ ਚਾਚੂ ਨੂੰ ਚਾਹ ਬਣਾ ਦਾਂ। ਇਹਦੇ 'ਚ ਆਪਾਂ ਲਈ ਆ ਕਲੌਂਜੀ 2 ਚਮਚੇ, ਤੇ ਜੇ ਤੁਸੀਂ ਇੱਕ ਜਾਣੇ ਨੇ ਲੈਣਾ ਤਾਂ ਘੱਟ ਪਾਇਓ ਤੇ ਜੇ ਦੋ ਜਾਣਿਆਂ ਨੇ ਲਾਉਣਾ ਤਾਂ ਜ਼ਿਆਦਾ ਪਾਇਓ। ਅਸੀਂ ਦੋ ਜਾਣੇ ਲਾਉਂਦੇ ਆ, ਮੈਂ ਤੇ ਜਸਪ੍ਰੀਤ। ਇਹ ਆਪਾਂ ਪਾ ਲਈ ਕਲੌਂਜੀ 2 ਚਮਚੇ, ਜਾਣੀ ਕਿ ਉਹ ਥੋੜ੍ਹੇ ਥੋੜ੍ਹੇ ਸੀ, ਆਪਾਂ ਥੋੜ੍ਹੇ ਜਿਹੇ ਉੱਤੇ ਵੱਧ ਪਾ ਲਿਆ। ਤੇ ਇੱਕ ਲਏ ਆਪਾਂ ਇਹ ਤੁਹਾਨੂੰ ਦਿਖਾਉਂਦੇ ਆ ਕਾਲੇ ਤਿਲ, ਇਹ ਕਾਲੇ ਤਿਲ ਆ ਤੇ ਇਹਦੇ ਵੀ ਆਪਾਂ 2 ਚਮਚੇ ਹੀ ਪਾਵਾਂਗੇ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਬਹੁਤ ਹੀ ਵਧੀਆ ਰਿਜ਼ਲਟ ਆ ਇਹਦਾ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਇਹਨਾਂ ਨੂੰ ਆਪਾਂ ਮੈਕਸੀ ਦੇ ਵਿੱਚ ਪਾ ਲੈਣਾ, ਐ ਪਾਊਡਰ ਬਣਾ ਲੈਣਾ, ਇਹਦਾ ਪਾਊਡਰ ਬਣਾ ਲੈਣਾ ਤੇ ਫਿਰ ਹੋਰ ਚੀਜ਼ਾਂ ਜਿਹੜੀਆਂ ਜਿਹੜੀਆਂ ਇਹਦੇ 'ਚ ਪੈਣੀਆਂ ਉਹ ਵੀ ਆਪਾਂ ਪਾਵਾਂਗੇ, ਦੱਸਾਂਗੇ ਤੁਹਾਨੂੰ। ਇਹਨਾਂ ਦਾ ਆਪਾਂ ਪਾਊਡਰ ਬਣਾ ਲਈਏ। ਇਹ ਆਪਾਂ ਸਾਰਾ ਪੀਹ ਲਿਆ, ਦੋਨੋਂ ਚੀਜ਼ਾਂ ਨੂੰ ਪੀਹ ਲਿਆ, ਪਾਊਡਰ ਬਣ ਗਿਆ। ਐਂ ਲੱਗਦਾ ਜਿਵੇਂ ਕਾਲੀਆਂ ਮਿਰਚਾਂ ਦਾ ਪਾਊਡਰ ਹੁੰਦਾ, ਕਾਲੀਆਂ ਮਿਰਚਾਂ ਪੀਸੀਆਂ ਆਪਾਂ। ਸਾਰੀ ਵੀਡੀਓ ਦੇਖਿਓ। ਮੇਰੇ ਖੁਦ ਦੇ ਕੇਸ ਬਹੁਤ ਜ਼ਿਆਦਾ ਝੜਨ ਲੱਗ ਗਏ ਸੀ ਇੰਡੀਆ ਜਾ ਕੇ ਵੀ, ਆ ਕੇ ਵੀ, ਪਰ ਆ ਕੇ ਥੋੜ੍ਹਾ ਹਫ਼ਤਾ 10 ਦਿਨ ਤਾਂ ਟਾਈਮ ਹੀ ਨਹੀਂ ਸੀ ਲੱਗਾ, ਫਿਰ ਬਾਅਦ 'ਚ ਬਣਾਉਣ ਲੱਗ ਗਏ। ਤੇ ਹਫ਼ਤੇ 'ਚ 2 ਵਾਰੀ ਤੁਸੀਂ ਲਾਉਣਾ ਇਹ। ਇਹਦੇ 'ਚੋਂ ਆਪਾਂ ਦੂਜਾ ਸਮਾਨ ਵੀ ਸਾਰਾ ਦਿਖਾਉਂਦੇ ਹਾਂ ਤੁਹਾਨੂੰ, ਹੋਰ ਕੀ ਕੀ ਪਾਉਣਾ। ਲਓ ਜੀ, ਇਹਦੇ 'ਚ ਪਾਵਾਂਗੇ ਹੁਣ ਆਪਾਂ ਇੱਕ ਕੇਲੇ ਦੀ ਛਿੱਲ ਤੇ ਇਹ ਆਪਾਂ ਧੋ ਕੇ ਬਰੀਕ ਬਰੀਕ ਕੱਟ ਲੈਂਦੇ ਹਾਂ।
ਹੋਰ ਵੀ ਸਾਰਾ ਸਮਾਨ ਤੁਹਾਨੂੰ ਦਿਖਾਉਣੇ ਆ ਆਪਾਂ ਕੀ ਕੀ ਪਾਉਣੇ ਆ। ਪਾਊਡਰ ਆਪਾਂ ਬਣਾ ਲਿਆ ਤੇ ਇਹ ਵੀ ਇਹਦੇ ਵਿੱਚ ਹੀ ਮੈਕਸੀ ਦੇ ਦੁਬਾਰਾ ਤੋਂ ਫਿਰ ਇਹਨੂੰ ਆਪਾਂ ਸਾਰੇ ਨੂੰ ਗ੍ਰਾਈਂਡ ਕਰਾਂਗੇ। ਇਹ ਹੈਗੇ ਆ ਚੌਲ ਜਿਹੜੇ ਆਪਾਂ ਬੋਇਲ ਕਰਕੇ ਰੱਖੇ ਆ, ਇਹ ਸਾਰੇ ਪਾਵਾਂਗੇ ਕਿਉਂਕਿ ਅਸੀਂ ਦੋ ਜਣਿਆਂ ਨੇ ਲਾਉਣਾ, ਜਸਪ੍ਰੀਤ ਨੇ ਤੇ ਮੈਂ। ਲਾਸਟ ਤੇ ਕੀ ਪਾਉਣਾ ਉਹ ਵੀ ਦਿਖਾਉਂਦੇ ਆ। ਤੇ ਆ ਲਏ ਆਪਾਂ ਕੜੀ ਪੱਤੇ, ਆ ਕੜੀ ਪੱਤਾ ਹੈਗੀਆਂ 8-10 ਪੱਤੀਆਂ ਨੇ ਤੇ ਇਹ ਬਿਲਕੁਲ ਫਰੈਸ਼ ਆ। ਤੁਹਾਨੂੰ ਪਤਾ ਹੀ ਕਿ ਆਪਣੇ ਆਪ ਦੇ ਬੂਟਾ ਲੱਗਾ ਹੋਇਆ ਕੜੀ ਪੱਤੇ ਦਾ, ਉਹਦੇ ਨਾਲ ਆਪਾਂ ਤੋੜ ਕੇ ਇਹਨੂੰ ਬਣਾ ਪਾਇਆ ਵਿੱਚ। ਜਿੰਨੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਤੁਹਾਨੂੰ ਦਿਖਾਈਆਂ, ਕੋਈ ਵੀ ਸਕਿੱਪ ਨਹੀਂ ਕਰਨੀ, ਸਾਰੀਆਂ ਪਾਉਣੀਆਂ। ਹੁਣ ਇਹਨੂੰ ਆਪਾਂ ਕਰ ਲਈਏ ਸਾਰੇ ਨੂੰ ਗ੍ਰਾਈਂਡ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਉਂਦੇ ਆ ਕਿਉਂਕਿ ਇਹ ਚੌਲਾਂ ਦਾ ਕਰਕੇ ਜ਼ਿਆਦਾ ਥਿੱਕ ਹੋ ਗਿਆ, ਥੋੜ੍ਹਾ ਜਿਹਾ ਪਾਵਾਂਗੇ ਸਾਰਾ, ਫਿਰ ਪੂਰੀ ਤਰ੍ਹਾਂ ਐਨ ਗ੍ਰਾਈਂਡ ਹੋ ਜਾਊਗਾ। ਕਲੌਂਜੀ, ਕਾਲੇ ਤਿਲ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣ ਗਿਆ ਤੇ ਐ ਬਰੀਕ ਮਲਾਈ ਵਰਗਾ। ਦੇਖੋ ਸਾਰਾ ਕੁਛ ਇਦਾਂ ਹੀ ਤੁਸੀਂ ਇਹਨੂੰ ਬਣਾਉਣਾ ਨਾ, ਕਿਉਂਕਿ ਫਿਰ ਆਪਾਂ ਨੂੰ ਕੇਸਾਂ ਦੇ ਵਿੱਚ ਲਾਉਣ ਦੇ, ਜਦੋਂ ਆਪਾਂ ਲਾਵਾਂਗੇ, ਲਾਉਣ ਦੇ ਟਾਈਮ ਆਪਾਂ ਨੂੰ ਦਿੱਕਤ ਨਾ ਆਵੇ। ਤੇ ਜਦੋਂ ਵੀ ਤੁਸੀਂ ਇਹਨੂੰ ਬਣਾਉਣਾ ਹਨਾ, ਰਾਤ ਨੂੰ ਬਣਾ ਕੇ ਰੱਖ ਦੇਣਾ ਤੇ ਲੋਹੇ ਦੇ ਭਾਂਡੇ ਦੇ ਵਿੱਚ ਰਾਤ ਨੂੰ ਬਣਾ ਕੇ ਰੱਖ ਦੇਣਾ, ਸਾਰੀ ਰਾਤ ਪਿਆ ਰਹਿਣ ਦੇਣਾ, ਸੁਬਾਹ ਲਾਉਣਾ ਇਹ ਤੁਸੀਂ ਕੇਸਾਂ ਦੇ ਵਿੱਚ, ਠੀਕ ਹੈ। ਹੁਣ ਇਹਨੂੰ ਆਪਾਂ ਸਾਰੇ ਨੂੰ ਲੈਂਦੇ ਹਾਂ ਕੱਢ। ਖੇਡੀਆਂ ਹੋ ਰਹੀਆਂ, ਖੇਡੀਆਂ ਮੱਲੀਆਂ ਹੋ ਰਹੀਆਂ। ਹੁਣ ਆਪਾਂ ਇਹਦੇ 'ਚ ਪਾ ਲੈਂਦੇ ਹਾਂ ਸਾਰੇ 'ਚ। ਇਸ ਹਿਸਾਬ ਦਾ ਰੱਖਣਾ ਹੈ ਕਿ ਆਪਣੇ ਕੇਸਾਂ ਦੇ ਵਿੱਚ ਲੱਗ ਜੇ, ਜ਼ਿਆਦਾ ਸਖਤ ਵੀ ਨਾ ਹੋਵੇ ਤੇ ਜ਼ਿਆਦਾ ਪਤਲਾ ਵੀ ਨਾ ਹੋਵੇ ਵੀ ਚੋਈ ਜਾਵੇ। ਤੇ ਜਿਹੜਾ ਆਪਾਂ ਹੁਣ ਆਹ ਕੱਢ ਰਹੇ ਹਾਂ ਮੈਕਸੀ ਦੇ ਵਿੱਚੋਂ ਹਨਾ, ਥੋੜ੍ਹਾ ਰਹਿ ਗਿਆ ਤੇ ਆਪਾਂ ਪਾਣੀ ਦੇ ਨਾਲ ਥੋੜ੍ਹਾ ਵਿੱਚ ਪਾਣੀ ਪਾ ਕੇ ਚਮਚੇ ਦੇ ਨਾਲ ਆਪਾਂ ਸਾਰੇ ਨੂੰ ਇਹਨੂੰ ਕੱਢ ਲਾਂਗੇ। ਬਹੁਤ ਵਧੀਆ ਰਿਜ਼ਲਟ ਆ ਇਹ, ਤੁਸੀਂ ਕਹੋਗੇ ਬਾਰ-ਬਾਰ ਕਹਿ ਰਹੇ ਆ, ਖੁਦ ਦਾ ਅਜਮਾਇਆ ਹੋਇਆ ਕਰਦੇ ਪਏ ਆ ਆਪਾਂ ਇਹ। ਵਿਰਾਜ ਬਰਥਡੇ ਬੁਆਏ। ਲਓ ਆਪਾਂ ਵੀ ਜਿਹੜਾ ਵਿੱਚ ਸੀ ਉਹ ਸਾਰਾ ਪਾ ਲਿਆ, ਥੋੜ੍ਹਾ ਪਾਣੀ ਪਾ ਕੇ ਕੱਢ ਲਿਆ ਸਾਰਾ। ਆਪਾਂ ਸਾਰੇ ਨੂੰ ਰਲਾ ਕੇ ਰੱਖ ਲੈਣਾ ਮਿਕਸ ਕਰਕੇ।
ਤੇ ਲੋਹੇ ਦੇ ਭਾਂਡੇ 'ਚ ਹੀ ਇਹਨੂੰ ਕਰਨਾ, ਭਿਉਂ ਕੇ ਰੱਖਣਾ। ਕੜ੍ਹੀ ਪੱਤਾ ਫੇਰ ਤੋਂ ਦੱਸ ਦਿੰਨੇ ਆ, ਕਾਲੇ ਤਿਲ, ਕਲੌਂਜੀ, ਚੌਲ ਤੇ ਕੇਲੇ ਦੀ ਛਿੱਲ। ਜੇ ਤੁਹਾਨੂੰ ਲੱਗੇ ਵੀ ਆਪਣਾ ਇਹ ਕਰੜਾ ਵਾ ਹਨਾ, ਸਖਤ ਬਣਿਆ, ਥੋੜਾ ਜਿਹਾ ਪਾਣੀ ਹੋਰ ਪਾ ਲਓ। ਤੇ ਲਾਸਟ ਤੇ ਆਪਾਂ ਇਹਦੇ 'ਚ ਕਿਹੜੀ ਚੀਜ਼ ਪਾਉਣੀ ਆ, ਉਹ ਹੈਗਾ ਵਾ ਤਿਲਾਂ ਦਾ ਤੇਲ। ਇਹ ਆਪਣਾ ਨਾ ਘਰ ਦਾ ਤਿਲਾਂ ਦਾ ਤੇਲ ਆ ਤੇ ਇਹ ਅਲੱਗ ਤੋਂ ਸ਼ੀਸ਼ੀ ਦੇ ਵਿੱਚ ਕੱਢਿਆ ਹੋਇਆ। ਇਹ ਨਾ ਸੋਚਿਓ ਵੀ ਸ਼ੀਸ਼ੀ ਦੇ ਉੱਪਰ ਨਹੀਂ ਲਿਖਿਆ ਜਾਂ ਕਿੱਦਾਂ, ਕੱਚ ਦੀ ਸ਼ੀਸ਼ੀ ਦੇ ਵਿੱਚ ਇਹ ਆਪਣਾ ਘਰ ਦਾ ਤੇਲ ਆ। ਤੇ ਇਹਦੇ ਆਪਾਂ ਪਾਉਣੇ ਆ 2 ਚਮਚੇ, 2 ਚਮਚੇ ਪਾਉਣੇ ਆ ਭਰ ਕੇ, ਠੀਕ ਹੈ। ਬਸ 2 ਚਮਚੇ ਭਰ ਕੇ ਪਾ ਦੇਣੇ ਆ ਤੇ ਤਿਲਾਂ ਦਾ ਤੇਲ ਹੀ ਪਾਉਣਾ ਵਾ। ਸਾਰੇ ਨੂੰ ਫੇਰ ਮਿਕਸ ਕਰ ਦੇਣਾ ਤੇ ਢੱਕ ਕੇ ਬਸ ਰੱਖ ਦੇਣਾ। ਹੁਣ ਮੈਂ ਬਿਲਕੁਲ ਸ਼ਾਮ ਨੂੰ ਬਣਾਇਆ ਤੇ ਸਾਰੀ ਰਾਤ ਪਿਆ ਰਹੂਗਾ, ਸੁਬਾਹ ਅਸੀਂ ਲਾ ਲਾਂਗੇ ਜਸਪ੍ਰੀਤ ਤੇ ਮੈਂ। ਤੇ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਦੱਬ ਕੇ ਸ਼ੇਅਰ, ਲਾਈਕ, ਸਬਸਕ੍ਰਾਈਬ ਕਰ ਦਿਓ। 1K ਹੋਣ ਵਾਲੇ ਆ, 1K ਹੋ ਜਾਣ ਫਟਾਫਟ, ਤੁਹਾਡੀ ਮਿਹਰਬਾਨੀ ਸਦਕਾ। Thank you, ਜਿਉਂਦੇ ਵਸਦੇ ਰਹੋ। Okay, bye. ਹਾਂਜੀ, ਤੇ ਇੱਕ ਗੱਲ ਮੈਂ ਹੋਰ ਕਹਿਣੀ ਹੈ, ਸ਼ੈਂਪੂ ਕੋਈ ਵੀ ਹੋਵੇ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ, ਉਹੀ ਵਰਤਣਾ, ਸ਼ੈਂਪੂ ਦਾ ਕੋਈ ਇਸ਼ੂ ਨਹੀਂਗਾ। ਤੇ ਬਾਅਦ ਵਿੱਚ ਇਹਨਾਂ ਨੂੰ ਲਾਉਣ ਤੋਂ ਬਾਅਦ 2 ਘੰਟੇ ਇਹ ਰੱਖਣਾ ਸਿਰ 'ਚ ਲਾ ਕੇ, ਤੇ ਉਦੋਂ ਬਾਅਦ ਤੁਸੀਂ ਸ਼ੈਂਪੂ ਕਰ ਲਓ, ਠੀਕ ਹੈ। ਤੇ ਐਦਾਂ ਦੀ ਇਹ ਹੋ ਗਿਆ, ਬਸ ਇੱਦਾਂ ਰੱਖਣਾ, ਇਦੋਂ ਜ਼ਿਆਦਾ ਪਤਲਾ ਨਹੀਂ ਕਰਨਾ, ਕਿਉਂਕਿ ਫਿਰ ਆਪਣੇ ਕੇਸਾਂ ਦੇ ਵਿੱਚੋਂ ਚੋਂਦਾ ਫਿਰੂਗਾ, ਕੀ ਫਾਇਦਾ ਲਾਏ ਦਾ, ਮਿਹਨਤ ਕੀਤੀ ਦਾ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਆ ਸਾਰੀ ਰਾਤ ਵਾਸਤੇ। ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you, ਜਿਉਂਦੇ ਵਸਦੇ ਰਹੋ, ਬਾਏ।